ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ਾਂ ਵਿੱਚ ਜਾਣ ਦੇ ਰੁਝਾਨ ਨੂੰ ਠੱਲ੍ਹ ਪਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਹੋ।
ਬਗੈਰ ਕਿਸੇ ਰਿਸ਼ਵਤ ਤੋਂ, ਬਗੈਰ ਕਿਸੇ ਸਿਫਾਰਿਸ਼ ਤੋਂ ਮੈਂ ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਸਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਤੇ ਨਾਲੇ ਮੈਨੂੰ ਇਸ ਗਵਰਨਮੈਂਟ ਡਿਪਾਰਟਮੈਂਟ 'ਚ ਆਉਣ ਦਾ ਇੱਕ ਸੁਨਹਿਰੀ ਮੌਕਾ ਦਿੱਤਾ, ਇੱਕ ਸੁਨਹਿਰੀ ਅਹੁਦਾ ਦਿੱਤਾ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਪੰਜਾਬ ਸਰਕਾਰ ਮਿਸ਼ਨ ਰੋਜ਼ਗਾਰ ਦੇ ਤਹਿਤ ਨੌਕਰੀਆਂ ਦੇ ਗੱਫੇ ਦੇ ਰਹੀ ਹੈ। ਇਸੇ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 54,933 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
I'm very grateful. ਮੈਂ ਸੀਐਮ ਸਰ ਦਾ ਬਹੁਤ ਬਹੁਤ thank you ਕਰਦੀ ਹਾਂ, ਉਹਨਾਂ ਨੇ ਵੈਕੈਂਸੀਜ਼ ਕੱਢੀ ਐਂਡ ਵਿਦਆਊਟ ਐਨੀ ਕਰਪਸ਼ਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ੍ਹ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ ਉਹ ਵੀ ਤਾਂ ਆਪਣੇ ਵਰਗੇ ਹੀ ਆ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸੀਵਰੇਜ ਸਮੱਸਿਆ ਨੂੰ ਲੈ ਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਕਾਫੀ ਪਰੇਸ਼ਾਨ ਨੇ। ਇਸ ਟਾਈਮ ਸਾਡੇ ਨਾਲ ਸੀਨੀਅਰ ਵਾਇਸ ਚੇਅਰਮੈਨ ਮੌਜੂਦ ਨੇ ਧਰਮਜੀਤ ਜੀ। ਸਰ ਨਮਸਕਾਰ ਜੀ।
ਨਮਸਕਾਰ ਸਰ।
ਕੀ ਕਹਿਣਾ ਚਾਹੋਗੇ ਸਰ, ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਲੋਕ ਜਿਹੜੀਆਂ ਪਰੇਸ਼ਾਨੀਆਂ ਦੇ ਨਾਲ ਜੂਝ ਰਹੇ ਆ, ਪਰ ਅਸੀਂ ਜਦੋਂ ਦੀ ਸਰਕਾਰ ਬਣੀ ਉਦੋਂ ਤੋਂ ਲੈ ਕੇ ਹੁਣ ਤੱਕ 11 ਕਰੋੜ ਰੁਪਈਆ ਜਿਹੜਾ ਅਸੀਂ ਸੀਵਰੇਜ ਵਾਸਤੇ ਲੈ ਕੇ ਆਏ ਹਾਂ। ਉਹਦੇ ਚੱਲਦਿਆਂ ਕੁਛ ਜਗ੍ਹਾ ਇਹੋ ਜਿਹੀਆਂ ਹੈਗੀਆਂ, ਪੀਰਖਾਨਾ ਬਸਤੀ ਆ, ਡਾਕਟਰ ਅੰਬੇਦਕਰ ਨਗਰ ਆ, ਇੱਕਾ ਦੁੱਕਾ ਥਾਵਾਂ ਹੋਰ ਹੈਗੀਆਂ ਜਿੱਥੇ ਪ੍ਰੋਪਰ ਹਜੇ ਕੰਮ ਨਹੀਂ ਚੱਲ ਸਕਿਆ, ਕਿਉਂਕਿ ਉੱਥੇ ਸਫਾਈ ਦੀ ਜ਼ਿਆਦਾ ਦਿੱਕਤ ਆ। ਜਦੋਂ ਸਾਡਾ ਇਹ ਪਾਈਪਲਾਈਨ ਚੱਲ ਪਈ, ਉਸ ਤੋਂ ਬਾਅਦ ਕੰਪਲੀਟ ਹੋ ਜੂ ਤਕਰੀਬਨ ਜਿਹੜਾ ਪ੍ਰੋਜੈਕਟ ਹੈ, ਕਿਉਂਕਿ ਪਾਈਪ ਜਿਹੜੀ ਪੁਰਾਣੀ ਹੋਣ ਕਰਕੇ ਉਹਨੂੰ ਟੁੱਟ ਜਾਂਦੀ ਸੀ ਥਾਂ ਥਾਂ ਤੋਂ। ਹੁਣ ਇੱਕ ਮੋਟਰ ਚੱਲਦੀ ਹੈ ਤੇ ਉਹਦੇ ਕਰਕੇ ਜਿਹੜਾ ਜੇ ਦੂਜੀ ਚਲਾਉਣੇ ਆ ਤਾਂ ਦਬਾਅ ਵੱਧ ਜਾਂਦਾ ਤੇ ਬਾਹਲੇ ਦਿਨ ਪਾਣੀ ਦੀ ਜਿਹੜੀ ਰੁਕਣ ਲੱਗ ਜਾਂਦਾ ਪਾਣੀ। ਸੋ ਉਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਇਹ ਜਿਹੜੀ ਮੀਟਿੰਗ ਲਈ ਸੀਗੀ ਅੱਜ ਇੱਥੇ।
ਜੀ, ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆ?
ਮੀਟਿੰਗ ਦੇ ਵਿੱਚ ਅਸੀਂ ਸਖਤ ਨਿਰਦੇਸ਼ ਦਿੱਤੇ ਆ, ਜਿਹੜੇ ਸਾਡੇ ਅਫਸਰ ਆਏ ਸੀਗੇ ਉਹਨਾਂ ਨੂੰ ਪੱਕੇ ਤੌਰ ਤੇ ਮੈਂ ਇਹ ਗੱਲ ਕਹਿਤੀ ਹੈ ਵੀ ਮੈਂ 15 ਦਿਨ ਦਾ ਤੁਹਾਨੂੰ ਟਾਈਮ ਦਿੱਤਾ, ਜਿੱਥੇ ਜਿੱਥੇ ਪੀਰਖਾਨਾ ਬਸਤੀ ਹੈ ਜਾਂ ਡਾਕਟਰ ਅੰਬੇਦਕਰ ਨਗਰ ਹੈ, ਜਿੱਥੇ ਹੁਣ ਵਾਟਰ ਵਰਕਸ ਦੀਆਂ ਪਾਈਪਾਂ ਪੈ ਰਹੀਆਂ, ਉਹਦੇ ਲਈ ਵੀ ਅਸੀਂ 6 ਕਰੋੜ ਰੁਪਈਆ ਜਿਹੜਾ ਅਸੀਂ ਲੈ ਕੇ ਆਏ ਹਾਂ। ਜਿਹੜੀਆਂ ਵਾਟਰ ਵਰਕਸ ਦੀਆਂ ਪਾਈਪਾਂ ਜਿਹੜੀਆਂ ਪੈ ਰਹੀਆਂ, ਅਸੀਂ ਉਸ ਦੇ ਚੱਲਦਿਆਂ ਕਈ ਥਾਵਾਂ ਤੇ ਟੁੱਟ ਗਈਆਂ ਪਾਈਪਾਂ, ਜਿਹੜੀਆਂ ਟੁੱਟਣ ਕਰਕੇ ਨਾ ਉਹ ਜ਼ਿਆਦਾ ਲੀਕੇਜ ਉੱਥੇ ਹੋਈ ਜਾਂਦੀ ਹੈ। ਅੱਜ ਉਹਨਾਂ ਨੂੰ ਸਖਤ ਨਿਰਦੇਸ਼ ਦੇਤੇ ਆ। ਸਾਡੇ ਪ੍ਰਧਾਨ ਜੀ ਡਾਕਟਰ ਹਰੀਸ਼ ਜੀ ਹੈ ਕਮੇਟੀ ਦੇ ਨਗਰ ਕੌਂਸਲ ਦੇ, ਉਹਨਾਂ ਨੂੰ ਵੀ ਅਸੀਂ ਕਹਿ ਤਾ ਵੀ ਭਾਈ ਤੁਹਾਡੀ ਤੇ ਇਹਨਾਂ ਦੀ ਸੀਵਰੇਜ ਬੋਰਡ ਵਾਲਿਆਂ ਦੀ ਜਿਹੜੀ ਕਮਿਊਨੀਕੇਸ਼ਨ ਹੈ, ਇੱਕੋ ਜਿਹਾ ਤੁਹਾਡਾ ਸਾਥ ਹੈ ਜਿਹੜਾ ਦੋਵਾਂ ਦਾ ਬਣ ਕੇ ਚੱਲਣਾ ਚਾਹੀਦਾ।
ਜੀ, ਇਸ ਮਸਲੇ ਕੀ ਹੱਲ ਜਲਦੀ ਹੋ ਜਾਏਗਾ ਜੀ?
ਮੈਂ ਕਿਹਾ ਜੀ ਤੁਸੀਂ ਵੇਂਹਦੇ ਜਾਓ, ਮੈਂ 15 ਦਿਨਾਂ ਦਾ ਉਹਨਾਂ ਨੂੰ ਟਾਈਮ ਦੇਤਾ। ਉਹਨਾਂ ਨੂੰ ਕਹਿ ਤਾ ਵੀ ਅੱਗੇ ਤੋਂ ਮੈਂ ਖਿਚਾਈ ਤੁਹਾਡੀ ਬੋਰਡ 'ਚ ਲਿਜਾ ਕੇ ਕਰੂੰਗਾ, ਫੇਰ ਨਾ ਤੁਸੀਂ ਮੈਨੂੰ ਦੱਸਿਓ।
ਜੀ, ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇਹੀ ਕਹਿਣਾ ਸੀ ਵੀ ਜਿਹੜਾ ਹੈਗਾ ਮਸਲੇ ਦਾ ਹੱਲ ਨਾਲ ਦੀ ਨਾਲ ਹੁਣ ਕਰ ਦਿੱਤਾ ਜਾਵੇਗਾ। ਕੈਮਰਾਮੈਨ ਕੁਲਦੀਪ ਨਾਲ ਬਿਪਨ ਗੋਇਲ, Dainik Savera ਟੀਵੀ।